ਰੋਡ ਦੇ ਕਿਨਾਰੇ ਫਿਰ ਵੀ ਤੁਸੀਂ ਮੰਨ ਲਓ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਗੱਡੀ ਦੇ ਉੱਪਰ ਸੈਟਅਪ ਲਾਇਆ ਹੋਇਆ, ਚਾਂਪ ਕੁਲਚਾ ਵੇਚ ਰਹੇ ਹੋ, ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਕੰਮ ਸ਼ੁਰੂ ਕੀਤਾ ਜਾ ਸਕਦਾ?
ਉਹ ਇਹ ਸੀ, ਵੈਸੇ ਮੇਰੇ ਮਨ ਤੇ ਬਹੁਤ ਦੇਰ ਦਾ ਕਰਦਾ ਸੀਗਾ ਵੀ ਇਦਾਂ ਦਾ ਕੋਈ ਕੰਮ, ਕਿਉਂਕਿ ਸ਼ੌਂਕ ਸੀਗਾ। ਇਦਾਂ ਦੀਆਂ ਵੀਡੀਓ ਆ ਰਹੀਆਂ ਨੇ ਕਿ ਲੋਕੀ ਬਾਹਰ ਜਾ ਕੇ ਆਪਣੇ ਮਾਂ-ਬਾਪ ਨੂੰ ਭੁੱਲ ਰਹੇ ਨੇ। ਇੱਥੇ ਕੰਮ ਕਰਨ ਲੱਗਿਆਂ ਬੜਾ ਸੋਚਦੇ ਆ ਵੀ ਅਸੀਂ ਕੀ ਕਰੀਏ, ਕਰੀਏ ਨਾ ਕਰੀਏ। ਸ਼ਰਮ ਲੋਕ ਬਹੁਤ ਕਰਦੇ ਨੇ, ਨੌਕਰੀਆਂ ਮਿਲਦੀਆਂ ਨਹੀਂ, ਨਸ਼ੇ ਪੱਤੇ 'ਚ ਲੱਗ ਗਏ ਨੇ, ਆਪਣਾ ਘਰ ਬਰਬਾਦ ਕਰਦੇ ਨੇ। ਮੈਂ ਇਸ ਉਮਰ ਦੇ ਵਿੱਚ ਅਗਰ ਇਹ ਕੰਮ ਕਰ ਸਕਦਾ ਤੇ ਤੁਸੀਂ ਇਹ ਕੰਮ ਕਰਨ ਲੱਗਿਆਂ ਤੁਹਾਨੂੰ ਕਿਸ ਕਿਸ ਗੱਲ ਦੀ ਦਿੱਕਤ ਆ? ਸੋਹਣੇ ਪੈਸੇ ਬਚਦੇ ਨੇ ਔਰ ਹੱਕ ਹਲਾਲ ਦੀ ਕਮਾਈ ਆ। ਗੁਰੂ ਨਾਨਕ ਸਾਹਿਬ ਨੇ ਵੀ ਮੈਸੇਜ ਦਿੱਤਾ ਵਾ ਕਿ ਹੱਕ ਹਲਾਲ ਦੀ ਤੁਸੀਂ ਕਮਾਈ ਕਰੋ। ਸ਼ਰਮ ਕਰਨ ਨਾਲ ਕੋਈ ਇੰਨਾ ਕੋਈ ਬੈਨੀਫਿਟ ਨਹੀਂ, ਨੁਕਸਾਨ ਹੀ ਨੁਕਸਾਨ ਹੈ। ਉਹ ਹਰ ਜਿਹੜਾ ਬੰਦਾ ਵੀ ਖਾ ਕੇ ਜਾਂਦਾ, ਚੀਜ਼ ਖਾ ਕੇ ਜਾਂਦਾ, ਸਾਡੇ ਦਹੀਂ ਭੱਲੇ ਸਪੈਸ਼ਲ ਨੇ, ਉਹ ਕਹਿੰਦੇ ਜੀ ਤੁਹਾਡੀ ਕੁਆਲਿਟੀ ਬਹੁਤ ਵਧੀਆ, ਸਾਫ ਸਫਾਈ ਹੈ। ਔਰ ਜਿਹੜਾ ਚਾਂਪ ਕੁਲਚਾ ਅਸੀਂ ਦਿੰਦੇ ਹਾਂ, ਬਾਜ਼ਾਰ ਚੋਂ ਕਿਤੋਂ ਵੀ ਇਹ ਚੀਜ਼ ਨਹੀਂ ਮਿਲਦੀ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ। ਕਹਿੰਦੇ ਨੇ ਕਿ ਜਿਹਦੇ ਅੰਦਰ ਮਿਹਨਤ ਕਰਨ ਦਾ ਜਜ਼ਬਾ ਹੋਵੇ ਤਾਂ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੁੰਦਾ ਹੈ। ਤੇ ਜਿਹਦੇ ਅੰਦਰ ਇਹ ਜਜ਼ਬਾ ਹੁੰਦਾ ਹੈ ਮਿਹਨਤ ਦਾ, ਫਿਰ ਉਹ ਉਮਰ ਨਹੀਂ ਦੇਖਦਾ, ਉਹ ਸਮਾਂ ਨਹੀਂ ਦੇਖਦਾ, ਉਹ ਜਗ੍ਹਾ ਨਹੀਂ ਦੇਖਦਾ ਤੇ ਉਹ ਮਿਹਨਤ ਕਰਨ ਦੀ ਠਾਣ ਲੈਂਦਾ ਤੇ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੋ ਜਾਂਦਾ। ਅੱਜ ਤੁਹਾਨੂੰ ਅਜਿਹੇ ਸਰਦਾਰ ਜੀ ਨਾਲ ਅਸੀਂ ਮਿਲਾਵਾਂਗੇ ਜੋ ਕਿ ਸੜਕ ਦੇ ਕਿਨਾਰੇ ਚਾਂਪ ਕੁਲਚਾ ਵੇਚਦੇ ਆ ਤੇ ਨਾਲ ਠੰਡੇ ਠੰਡੇ ਦਹੀਂ ਭੱਲੇ। ਖਾਸ ਗੱਲਬਾਤ ਕੀ ਹੈ? ਖਾਸ ਇਹ ਹੈ ਕਿ ਸਰਦਾਰ ਜੀ ਜੋ ਸਾਡੇ ਨਾਲ ਖੜੇ ਨੇ, ਗੱਡੀ ਦੇ ਉੱਪਰ ਪੂਰਾ ਸੈਟਅਪ ਇਹਨਾਂ ਨੇ ਲਾਇਆ ਹੋਇਆ ਤੇ ਪੰਜਾਬੀ ਜਿਹੜੇ ਲੋਕ ਭਰਾ ਨੇ ਬਹੁਤ ਪਿਆਰ ਕਰਦੇ ਇਹਨਾਂ ਨੂੰ, ਆ ਕੇ ਇਹਨਾਂ ਕੋਲੋਂ ਡੇਲੀ ਟੇਸਟ ਕਰਕੇ ਜਾਂਦੇ ਆ। ਤੇ ਆਓ ਤੁਹਾਨੂੰ ਮੁਲਾਕਾਤ ਕਰਵਾਉਣੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਨਾਮ ਦੱਸ ਦਿਓ ਵੀ ਨਾਮ ਕੀ ਹੈ ਜੀ?
ਮੇਰਾ ਅਪਿੰਦਰਪਾਲ ਸਿੰਘ ਨਾਮ ਹੈ ਜੀ, AP Singh short ਨੇਮ ਮੇਰਾ।
ਹੋਰ ਤਾਂ ਇਹ ਹੈ ਜੀ, ਮੰਨ ਲਓ ਉਮਰ ਤੁਹਾਡੀ ਕਾਫੀ ਹੈ ਹਨਾ, ਤੇ ਰੋਡ ਦੇ ਕਿਨਾਰੇ ਫਿਰ ਵੀ ਤੁਸੀਂ ਮੰਨ ਲਓ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਗੱਡੀ ਦੇ ਉੱਪਰ ਸੈਟਅਪ ਲਾਇਆ ਹੋਇਆ, ਚਾਂਪ ਕੁਲਚਾ ਵੇਚ ਰਹੇ ਹੋ, ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਕੰਮ ਸ਼ੁਰੂ ਕੀਤਾ ਜਾ ਸਕਦਾ?
ਮੇਰੇ ਮਨ 'ਚ ਇੱਕ ਚੀਜ਼ ਆਈ ਸੀਗੀ, ਉਹ ਇਹ ਸੀ, ਵੈਸੇ ਮੇਰੇ ਮਨ ਤੇ ਬਹੁਤ ਦੇਰ ਦਾ ਕਰਦਾ ਸੀਗਾ ਵੀ ਇਦਾਂ ਦਾ ਕੋਈ ਕੰਮ, ਕਿਉਂਕਿ ਸ਼ੌਂਕ ਸੀਗਾ ਤੇ ਟਾਈਮ ਨਹੀਂ ਮਿਲਿਆ। ਤੇ ਹੁਣ ਮਨ 'ਚ ਆਇਆ ਸੀ, ਮੈਂ ਕਿਹਾ ਵੀ ਵੀਡੀਓ ਵਗੈਰਾ ਇੰਨੀਆਂ ਦੇਖੀ ਦੀਆਂ ਨੇ, ਕਈ ਵੀਡੀਓ ਨੇ ਜਿਹੜੀਆਂ ਕਿ ਇੱਦਾਂ ਦੀਆਂ ਵੀਡੀਓ ਆ ਰਹੀਆਂ ਨੇ ਕਿ ਲੋਕੀ ਬਾਹਰ ਜਾ ਕੇ ਆਪਣੇ ਮਾਂ-ਬਾਪ ਨੂੰ ਭੁੱਲ ਰਹੇ ਨੇ। ਇੱਥੇ ਕੰਮ ਕਰਨ ਲੱਗਿਆਂ ਬੜਾ ਸੋਚਦੇ ਆ ਵੀ ਅਸੀਂ ਕੀ ਕਰੀਏ, ਕਰੀਏ ਨਾ ਕਰੀਏ। ਸ਼ਰਮ ਲੋਕ ਬਹੁਤ ਕਰਦੇ ਨੇ, ਆਪਣੇ ਪੰਜਾਬੀ ਭਰਾ ਖਾਸ ਕਰਕੇ। ਨੌਕਰੀਆਂ ਮਿਲਦੀਆਂ ਨਹੀਂ, ਨਸ਼ੇ ਪੱਤੇ 'ਚ ਲੱਗ ਗਏ ਨੇ, ਆਪਣਾ ਘਰ ਬਰਬਾਦ ਕਰਦੇ ਪਏ ਆ। ਉਹਨਾਂ ਨੂੰ ਮੈਂ ਇੱਕ ਮੈਸੇਜ ਦੇ ਰਿਹਾ ਕਿ ਮੈਂ ਇਸ ਉਮਰ ਦੇ ਵਿੱਚ ਅਗਰ ਇਹ ਕੰਮ ਕਰ ਸਕਦਾ ਤੇ ਤੁਸੀਂ ਇਹ ਕੰਮ ਕਰਨ ਲੱਗਿਆਂ ਤੁਹਾਨੂੰ ਕਿਸ ਕਿਸ ਗੱਲ ਦੀ ਦਿੱਕਤ ਆ? ਸੋਹਣੇ ਪੈਸੇ ਬਚਦੇ ਨੇ ਔਰ ਹੱਕ ਹਲਾਲ ਦੀ ਕਮਾਈ ਆ। ਗੁਰੂ ਨਾਨਕ ਸਾਹਿਬ ਨੇ ਵੀ ਮੈਸੇਜ ਦਿੱਤਾ ਵਾ ਕਿ ਹੱਕ ਹਲਾਲ ਦੀ ਤੁਸੀਂ ਕਮਾਈ ਕਰੋ, ਹੱਕ ਹਲਾਲ ਦੇ ਵਿੱਚ ਤੁਸੀਂ ਕਰ ਸਕਦੇ ਹੋ। ਹੱਕ ਹਲਾਲ ਦੀ ਕਮਾਈ ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੈ। ਅਤੇ ਗੁਰੂ ਨਾਨਕ ਸਾਹਿਬ ਨੇ ਵੀ ਅਖੀਰਲੀ ਉਮਰ ਦੇ ਵਿੱਚ ਜਾ ਕੇ ਹਲ ਵਾਹਿਆ ਸੀ, ਉਹਨਾਂ ਨੇ ਵੀ ਕਿਰਤ ਕਰਕੇ ਦੱਸੀ ਸੀ ਕਿ ਕਿਰਤ ਕਰਨੀ ਮਾੜੀ ਗੱਲ ਨਹੀਂ ਹੈ। ਸੋ ਇਹ ਇੱਕ ਮੈਸੇਜ ਹੈ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿ ਤੁਸੀਂ ਆਓ, ਜਿਸ ਤਰ੍ਹਾਂ ਵੀ ਤੁਸੀਂ ਕੰਮ ਕਰਨਾ ਚਾਹੋ ਕਰੋ, ਸ਼ਰਮ ਨੂੰ ਪਰੇ ਸਿੱਟੋ। ਸ਼ਰਮ ਕਰਨ ਨਾਲ ਕੋਈ ਇੰਨਾ ਕੋਈ ਬੈਨੀਫਿਟ ਨਹੀਂ, ਨੁਕਸਾਨ ਹੀ ਨੁਕਸਾਨ ਹੈ। ਆਪਣੇ
ਅੰਕਲ ਜੀ, ਜੇ ਮੈਂ ਗੱਲ ਕਰਾਂ ਪਰਿਵਾਰਕ ਮੈਂਬਰਾਂ ਦੀ ਤਾਂ ਪਰਿਵਾਰ ਦੇ ਵਿੱਚ ਕੌਣ-ਕੌਣ ਹੈ?
ਪਰਿਵਾਰ ਦੇ ਵਿੱਚ ਆਪਣੇ ਬੱਚੇ ਨੇ, ਤਿੰਨ ਬੱਚੇ ਨੇ ਆਪਣੇ, ਸਾਰੇ ਆਪਣੀ ਜਗ੍ਹਾ ਸੈੱਟ ਨੇ, ਠੀਕ ਹੈ, ਕੋਈ ਇਸ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ। ਬਾਕੀ ਮੇਰਾ ਨਾਲ ਪ੍ਰੋਪਰਟੀ ਦਾ ਕੰਮ ਹੈ, ਮੈਂ ਇਸ ਨੂੰ ਇੱਕ ਸਾਈਡ ਬਿਜ਼ਨਸ ਦੇ ਤੌਰ 'ਤੇ ਕੰਮ ਕਰ ਰਿਹਾ ਔਰ ਮੈਂ ਜਿਹੜਾ ਇਹ ਕੰਮ ਕਰ ਰਿਹਾ ਔਰ ਮੈਂ ਇਹ ਵੀ ਇੱਕ ਮੈਸੇਜ ਦੇ ਰਿਹਾ ਕਿ ਕਿਹੜਾ ਬੰਦੇ ਨੂੰ ਕੰਮ ਦੀ ਲੋੜ ਹੈ, ਉਹ ਕੰਮ ਕਰਨਾ ਚਾਹੁੰਦਾ, ਬੇਸ਼ੱਕ ਮੇਰਾ ਨੰਬਰ ਹੈਗਾ, ਮੋਬਾਈਲ ਨੰਬਰ ਡਿਸਪਲੇ ਕੀਤਾ ਇਹਨਾਂ ਨੇ, ਤੁਸੀਂ ਕਰ ਦਿਓਗੇ, ਉਹਦੇ 'ਤੇ ਸੰਪਰਕ ਕਰਕੇ ਕਿਸੇ ਬੰਦੇ ਨੇ ਵੀ ਅਗਰ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰਨਾ ਹੋਵੇ ਤਾਂ ਆ ਜਾਣ ਸਾਡੇ ਕੋਲ, ਸਾਡੇ ਨਾਲ ਰਲ ਕੇ ਕੰਮ ਕਰਨ। ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਇਸ ਕਰਕੇ ਮੈਂ ਇਹ ਮੈਸੇਜ ਲੋਕਾਂ ਨੂੰ ਕਨਵੇ ਕਰ ਰਿਹਾ। ਔਰ ਜਿਹੜਾ ਸਮਾਨ ਅਸੀਂ ਬਣਾ ਰਹੇ ਹਾਂ, ਬਹੁਤ ਵਧੀਆ ਬਣਾ ਰਹੇ ਹਾਂ, ਆਪਣੇ ਘਰ ਹੀ ਬਣਾ ਰਹੇ ਹਾਂ।
ਅੰਕਲ ਜੀ, ਜਿਵੇਂ
ਔਰ ਉਹ ਹਰ ਜਿਹੜਾ ਬੰਦਾ ਵੀ ਖਾ ਕੇ ਜਾਂਦਾ, ਚੀਜ਼ ਖਾ ਕੇ ਜਾਂਦਾ, ਸਾਡੇ ਦਹੀਂ ਭੱਲੇ ਸਪੈਸ਼ਲ ਨੇ, ਉਹ ਕਹਿੰਦਾ ਜੀ ਤੁਹਾਡੀ ਕੁਆਲਿਟੀ ਬਹੁਤ ਵਧੀਆ, ਸਾਫ਼ ਸਫਾਈ ਆ। ਔਰ ਜਿਹੜਾ ਚਾਂਪ ਕੁਲਚਾ ਅਸੀਂ ਦਿੰਦੇ ਹਾਂ, ਬਾਜ਼ਾਰ 'ਚੋਂ ਕਿਤੋਂ ਵੀ ਇਹ ਚੀਜ਼ ਨਹੀਂ ਮਿਲਦੀ। ਵਧੀਆ ਚੀਜ਼ ਬਣਾਉਂਦੇ ਹਾਂ, ਵਧੀਆ ਮਸਾਲੇ ਪਾ ਕੇ। ਕੋਈ ਇਹਦੇ 'ਚ ਇਹ ਨਹੀਂ ਹੈਗਾ ਕਿ ਅਸੀਂ ਕੋਈ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਹਾਂ, ਅਜੀਨੋਮੋਟੋ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਨੁਕਸਾਨ ਕਰਦੀਆਂ ਇਨਸਾਨ, ਮਤਲਬ ਇਹਦੇ 'ਚ ਕੋਈ ਕਿਸੇ ਗੱਲ ਦੀ ਵੀ ਨੁਕਸਾਨ ਨਹੀਂ ਆਊਗਾ। ਔਰ ਜਿਹੜੀ ਇਮਲੀ ਹੈ ਸਾਡੀ ਬਹੁਤ ਵਧੀਆ, ਅਸੀਂ ਇਮਲੀ ਜਿਹੜੀ ਹੈਗੀ ਹੈ ਸਾਡੀ, ਉਹ ਅਸੀਂ ਗੁੜ ਵਿੱਚ ਪਾ ਕੇ ਉਹਦੀ ਤਿਆਰ ਕਰਦੇ ਹਾਂ। ਕੋਈ ਟਾਟਰੀ ਨਹੀਂ ਪਾਉਂਦੇ, ਕੋਈ ਇਹਦੇ ਵਿੱਚ ਅਸੀਂ ਕੋਈ ਇਹੋ ਜਿਹੀ ਚੀਜ਼ ਨਹੀਂ ਪਾਉਂਦੇ ਜਿਹੜੀ ਕਿ ਨੁਕਸਾਨ ਕਰੇ।
ਸੋ ਅੰਕਲ ਜੀ, ਜਿੱਦਾਂ ਕਿ ਤੁਸੀਂ ਦੱਸਿਆ ਕਿ ਤਿੰਨ ਤੁਹਾਡੇ ਬੱਚੇ ਨੇ ਤੇ ਨਾਲ ਤੁਸੀਂ ਪ੍ਰਾਪਰਟੀ ਡੀਲਰ ਦਾ ਵੀ ਕੰਮ ਕਰਦੇ ਹੋ, ਤੇ ਫਿਰ ਵੀ ਤੁਸੀਂ ਮਤਲਬ ਰੋਡ ਦੇ ਉੱਤੇ ਖੜੇ ਹੋਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਜਦੋਂ ਪਰਿਵਾਰ ਹੋਵੇ ਜਾਂ ਪਰਿਵਾਰ ਦੇ ਮੈਂਬਰ ਵੀ ਕਹਿੰਦੇ ਆ ਵੀ ਨਹੀਂ ਜੀ, ਆਪਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ, ਹਨਾ, ਜਾਂ ਪ੍ਰਾਪਰਟੀ ਡੀਲਰ ਤੁਸੀਂ ਹੈਗੇ ਹੋ, ਮਤਲਬ ਉਹ ਵੀ ਇੱਕ ਬਹੁਤ ਵੱਡੇ ਲੈਵਲ ਦਾ ਕੰਮ ਹੁੰਦਾ, ਪਰ ਫਿਰ ਵੀ ਤੁਸੀਂ ਖੜੇ ਹੋ ਇੱਥੇ, ਡਟੇ ਖੜੇ ਹੋ, ਮਿਹਨਤ ਕਰ ਰਹੇ ਹੋ।
ਮੈਂ ਇੱਕ ਮੈਸੇਜ ਦਿੱਤਾ ਬਸ, ਜਿਸ ਕਰਕੇ ਜਿਹੜਾ ਕੰਮ ਕਰ ਰਹੇ ਹਾਂ, ਇੱਕ ਮੈਸੇਜ ਆ ਲੋਕਾਂ ਨੂੰ ਵੀ ਕਰੋ ਕੰਮ ਆਪਣਾ, punjab ਨੂੰ ਆਪ ਸੰਭਾਲੋ। Punjab ਸਾਡੇ ਹੱਥੋਂ ਜਾ ਰਿਹਾ। ਬੱਚੇ ਜਿਹੜੇ ਚੰਗੇ ਚੰਗੇ ਉਹ ਸਾਰੇ ਬਾਹਰ ਜਾ ਰਹੇ ਨੇ, ਮਾਂ-ਬਾਪ ਤੋਂ ਦੂਰ ਜਾ ਰਹੇ ਨੇ। ਈਵਨ ਕਿ ਐਂਡ ਟਾਈਮ ਦੇ ਉੱਤੇ ਵੀ ਇਹੋ ਜਿਹਾ ਟਾਈਮ ਆਉਂਦਾ ਕਿ ਮਾਂ-ਬਾਪ ਰੋਂਦੇ ਮਰ ਜਾਂਦੇ ਨੇ ਕਿ ਉਹਨਾਂ ਦੀ ਸੰਸਕਾਰ ਕਰਨ ਲਈ ਵੀ ਨਹੀਂ ਆ ਸਕਦੇ। ਇਸ ਕਰਕੇ Punjab ਆਪਣੇ ਪੰਜਾਬੀ ਭਰਾ ਸਾਰੇ ਰਲ ਕੇ ਕੰਮ ਕਰਨ, ਪੰਜਾਬੀਆਂ ਨੂੰ ਪੰਜਾਬੀ ਦੀ ਸਪੋਰਟ ਕਰਨ, ਠੀਕ ਹੈ। ਬਾਕੀ ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਵਾਂ।
ਮਤਲਬ ਆਪਾਂ ਕਹਿ ਸਕਦੇ ਕਿ Punjab ਨੂੰ ਸਾਂਭਣ ਦੀ ਲੋੜ ਹੈ ਹੁਣ, ਕਿਉਂਕਿ ਜਿਸ ਤਰੀਕੇ ਨਾਲ ਘਰ ਖਾਲੀ ਹੁੰਦੇ ਜਾ ਰਹੇ ਆ, ਬੱਚੇ ਬਾਹਰ ਵੱਲ ਭੱਜ ਰਹੇ ਆ, ਤਾਂ Punjab ਨੂੰ ਸਾਂਭਣ ਦੀ ਲੋੜ ਹੈ।
ਸਾਂਭਣ ਦੀ ਲੋੜ ਆ, ਬਸ ਬਸ ਇਹੀ ਮੈਸੇਜ ਹੈ ਮੇਰਾ ਵੀ ਆਪਣਾ Punjab ਨੂੰ ਸੰਭਾਲੋ, ਪਰ ਆਪਣਾ ਵਿਰਸਾ ਸੰਭਾਲੋ।
ਸੋ ਅੰਕਲ ਜੀ, ਇੱਕ ਵਾਰ ਮੈਂ ਕਹਿੰਦਾ ਪ੍ਰੋਪਰ ਆਪਣਾ ਲੋਕੇਸ਼ਨ ਦੱਸ ਦਿਓ ਵੀ ਤੁਸੀਂ ਕਿੱਥੇ ਹੁੰਦੇ ਹੋ, ਕਿੰਨੇ ਵਜੇ ਤੁਸੀਂ ਆ ਜਾਂਦੇ ਹੋ, ਕਿੰਨੇ ਵਜੇ ਤੱਕ ਹੁੰਦੇ ਹੋ ਤੇ ਕੋਈ ਛੁੱਟੀ ਵੀ ਕਰਦੇ ਹੋ ਕਿ ਡੇਲੀ ਆਉਂਦੇ ਹੋ?
ਸਾਡਾ ਸੰਡੇ ਛੁੱਟੀ ਹੁੰਦੀ ਹੈ ਜੀ, ਸੰਡੇ ਅਸੀਂ ਰੈਸਟ ਕਰਦੇ ਹਾਂ। ਬਾਕੀ ਡੇਲੀ ਸਾਡਾ ਸਵੇਰੇ ਅਸੀਂ 12 ਕੁ ਵਜੇ ਸਟਾਰਟ ਕਰ ਲੈਂਦੇ ਹਾਂ ਕੰਮ ਇੱਥੇ ਔਰ ਸ਼ਾਮੀ 6 ਵਜੇ ਤੱਕ ਸਾਡਾ ਨਿਰੰਤਰ ਚੱਲਦਾ ਕੰਮ।
ਲੋਕੇਸ਼ਨ?
ਲੋਕੇਸ਼ਨ ਸਾਡੀ ਹੈਗੀ ਹੈ ਕਿ ਗੁਰਦੇਵ ਨਗਰ, ਲੁਧਿਆਣਾ ਸ਼ਹਿਰ ਹੈ, ਗੁਰਦੇਵ ਨਗਰ ਆਰਤੀ ਸਿਨੇਮੇ ਦੇ ਕੋਲ ਪਾਣੀ ਦੀ ਟੈਂਕੀ ਹੈ, ਉੱਥੇ ਪਾਰਕ ਬਣਿਆ ਛੋਟਾ ਜਿਹਾ, ਨਾਲ ਵੇਰਕੇ ਦਾ ਬੂਥ ਹੈ। ਜੇ ਕਿਸੇ ਨੇ ਵੀ ਆਉਣਾ ਹੋਵੇ ਔਰ ਔਨਲਾਈਨ ਵੀ ਆਰਡਰ ਕਰਨਾ ਹੋਵੇ, ਉਹ ਵੀ ਅਸੀਂ ਬੰਦਿਆਂ ਅਰੇਂਜਮੈਂਟ ਕਰ ਰਹੇ ਹਾਂ ਅਤੇ ਅਸੀਂ ਵੀ 2 ਕਿਲੋਮੀਟਰ ਤੱਕ ਸੋ ਜਗ੍ਹਾ ਜਿਹੜੀ ਸਮਾਨ ਜਿਹੜਾ ਹੈਗਾ ਉਹ ਪਹੁੰਚਾਵਾਂ ਕਰਾਂਗੇ ਔਰ ਹਰ ਤਰ੍ਹਾਂ ਦੀ ਸਾਡੀ ਸਮਾਨ ਦੀ ਗਰੰਟੀ ਹੈ। ਇਹ ਅਸੀਂ ਕਹਿੰਦੇ।
ਇਹ ਹੈ ਜੀ ਸਰਦਾਰ ਜੀ, ਜੋ ਕਿ ਠੰਡੇ ਠੰਡੇ ਦਹੀਂ ਭੱਲੇ ਇੱਥੇ ਵੇਚਦੇ ਨੇ ਤੇ ਨਾਲ ਵੇਚਦੇ ਚਾਂਪ ਕੁਲਚਾ। ਬੇਸ਼ੱਕ ਮੈਂ ਗੱਲ ਕਰਾਂ ਤਾਂ ਪ੍ਰਾਪਰਟੀ ਡੀਲਰ ਵੀ ਨੇ, ਪਰਿਵਾਰ ਬਹੁਤ ਚੰਗੀ ਫੈਮਿਲੀ ਦੇ ਵਿੱਚੋਂ ਵੀ ਨੇ, ਪਰ ਇੱਕ ਸੁਨੇਹਾ ਜਿਹੜਾ ਜ਼ਰੂਰ ਜਾਂਦਾ ਹੈ ਉਹ ਲੋਕਾਂ ਨੂੰ ਕਿ ਕਿਸ ਤਰੀਕੇ ਨਾਲ ਇੱਕ ਮਿਹਨਤ ਕੀਤੀ ਜਾ ਸਕਦੀ ਹੈ। ਮਿਹਨਤ ਦਾ ਫਲ ਵੀ ਮਿੱਠਾ ਹੁੰਦਾ ਹੈ ਤੇ ਜੋ ਇਨਸਾਨ ਮਿਹਨਤ ਕਰਦਾ ਉਹ ਕਾਮਯਾਬ ਵੀ ਜ਼ਰੂਰ ਹੁੰਦਾ, ਕਿਉਂਕਿ ਮਿਹਨਤ ਦਾ ਕੋਈ ਡਰ ਨਹੀਂ ਹੈ। ਤੇ ਇੱਕ ਖਾਸ ਸੁਨੇਹਾ ਲੈ ਕੇ ਅੰਕਲ ਜੀ ਸਾਡੇ ਨਾਲ ਜ਼ਰੂਰ ਅੱਜ ਆਏ ਨੇ ਤੇ ਇਹ ਉਹ ਲੋਕਾਂ ਨੂੰ ਵੀ ਸੁਨੇਹਾ ਜਾਂਦਾ ਜਿਹੜੇ ਡਰਦੇ ਨੇ ਕਿ ਕੰਮ ਛੋਟਾ ਵੱਡਾ ਹੁੰਦਾ ਜਾਂ ਸਾਡਾ ਕੋਈ ਨਾਮ ਬਣਿਆ ਹੁੰਦਾ ਤੇ ਜੇ ਕੋਈ ਅਸੀਂ ਇਦਾਂ ਦਾ ਕੰਮ ਕਰਾਂਗੇ ਤਾਂ ਉਹ ਰੁਤਬੇ ਤੇ ਫਰਕ ਪਊਗਾ, ਪਰ ਅਸਲ ਦੇ ਵਿੱਚ ਮਿਹਨਤ ਜੇ ਆਪਾਂ ਕਰਦੇ ਹਾਂ ਤਾਂ ਰੁਤਬਾ ਵੀ ਉੱਚਾ ਹੁੰਦਾ ਤੇ ਨਾਮ ਵੀ ਉੱਚਾ ਹੁੰਦਾ।